ਲਹਿੰਦੇ ਪੰਜਾਬ ਦੀਆਂ ਇਤਿਹਾਸ ਦੀਆਂ ਕਿਤਾਬਾਂ ਇਹ ਗੁਰੂ ਘਰ ਬਾਰੇ ਗੱਲ ਕਰਦੀਆਂ, ਜਿਹਦਾ ਨਾਂ ਹੈਗਾ ਜੀ ਗੁਰਦੁਆਰਾ ਬਹਿਲੋਲ। ਤੇ ਤੀਜੇ ਪਾਤਸ਼ਾਹ ਜਦੋਂ ਭਾਈ ਬਹਿਲੋਲ ਦੇ ਬੁਲਾਉਣ ਤੇ ਉੱਥੇ ਪਿੰਡ ਵਿੱਚ ਆਏ ਹੈ, ਗੁਰੂ ਸਾਹਿਬ ਨੇ ਫੇਰ ਪਿੰਡ ਦੇ ਵਾਸੀਆਂ ਨੂੰ ਉਪਦੇਸ਼ ਦਿੱਤਾ ਕਿ ਰੱਬ ਇੱਕੋ ਹੈ, ਰੱਬ ਨੇ ਸਭ ਦੁਨੀਆ ਨੂੰ ਬਰਾਬਰ ਬਣਾਇਆ ਹੈ, ਵੱਡਾ ਛੋਟਾ ਕੋਈ ਨਹੀਂ ਹੈ, ਸਭ ਵਿੱਚ ਇੱਕੋ ਹੀ ਰੱਬ ਵਰਤਦਾ ਤੇ ਵਸਦਾ ਹੈ। ਤੇ ਜੀ ਤੁਹਾਨੂੰ ਇੱਥੇ ਕੀ ਦੱਸਿਆ ਸੀ ਬਜ਼ੁਰਗਾਂ ਨੇ ਕਿ ਇੱਥੇ ਕੀ ਹੁੰਦਾ ਸੀ ਇੱਥੇ ਸਾਹਮਣੇ ਜਗ੍ਹਾ?
ਇੱਥੇ ਗੁਰ- ਗੁਰਦੁਆਰਾ ਹੁੰਦਾ।
ਅੱਛਾ, ਬਜ਼ੁਰਗ ਗੁਰਦੁਆਰਾ ਦੱਸਿਆ। ਤੇ ਤੇ ਕਿੰਨਾ ਛੋਟਾ ਤਲਾਬ ਸੀ, ਵੱਡਾ ਬੜਾ ਸੀ?
ਹਾਂਜੀ, ਇਹ ਤਲਾਬ ਹੁੰਦਾ ਸੀ। ਨਹੀਂ ਨਹੀਂ, ਕਾਫੀ ਵੱਡਾ ਸੀ, ਪੰਜ ਚਾਰ ਕਿੱਲੇ ਦੇ ਵਿੱਚ ਸੀ।
ਅੱਛਾ, ਐਡਾ ਵੱਡਾ ਤਲਾਬ। ਤੇ ਵੀਰ ਜੀ, ਜਿਹੜਾ ਇੱਥੇ ਗੁਰਦੁਆਰਾ ਸੀ, ਇਹਦੇ ਨਾਲ ਤਲਾਬ ਸੀ, ਤੇ ਗੁਰਦੁਆਰਾ ਉੱਚੀ ਥਾਂ ਤੇ ਨੀਵੀਂ ਥਾਂ ਤੇ ਸੀ?
ਹਾਂਜੀ। ਨਹੀਂ, ਉੱਚੀ ਥਾਂ ਤੇ ਸਨ।
ਕਿੰਨਾ ਕਿੰਨਾ ਕੁ ਉੱਚਾ ਸੀ?
ਕੋਈ ਜ਼ਮੀਨ ਨਾ ਕੋਈ ਹੈਗਾ ਪੰਜ ਛੇ ਫੁੱਟ ਉੱਚਾ ਹੈ।
ਅੱਛਾ, ਤੇ ਤਲਾਬ ਜਿਹੜਾ ਹੈਗਾ ਹੈ, ਉਹ ਨੀਵਾਂ ਸੀ।
ਉਹ ਨ- ਉਹ ਨੀਵਾਂ ਸੀ।
ਤੇ ਇਹ ਤਲਾਬ ਕਦੋਂ ਭਰਿਆ ਗਿਆ ਵੀਰ ਜੀ, ਪਿੱਛੇ ਜਿਹੜਾ ਹੈਗਾ
ਇਹਨੂੰ ਹੁਣ ਮੈਂ ਕਾਫੀ ਅਰਸਾ ਹੀ ਹੋ ਗਿਆ।
ਹੁੰਦਾ ਸੀ?
ਸਕੂਲ ਵੀ ਪੜ੍ਹਦੇ ਰਹੇ ਬੱਚੇ। ਬਾਕੀ ਇੱਥੇ ਇੱਕ ਨਾ ਮਲੰਗ ਹੁੰਦਾ ਸੀ, ਫਕੀਰ ਹੁੰਦਾ, ਉਹਨੂੰ ਸਾਈਂ ਮਾੜੂ ਆਂਹਦੇ ਹੁੰਦੇ ਸੀ।
ਅੱਛਾ ਜੀ, ਨਾਂ ਕੀ ਸੀ ਮਲੰਗ ਦਾ? ਸਾਈਂ ਮਾੜੂ।
ਹਾਂ, ਉਹ ਇੱਥੇ ਜਾਣਾ ਵੀ ਰਹਿੰਦਾ ਹੁੰਦਾ ਸੀ, ਜਾਣਾ ਡੇਰੇ ਤਰ੍ਹਾਂ ਨੂੰ ਡੇਰਾ ਬਣਾਇਆ ਸੀ ਆਪਦਾ ਆਪਦਾ ਇੱਥੇ ਮਤਲਬ ਬਹਿ ਰਹਿੰਦਾ ਤੇ ਖਲੋ ਰਹਿੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ
ਤੇ ਉਹ ਸਾਈਂ ਨੇ ਉਹ ਜਿਹੜਾ ਹੈਗਾ ਸੰਤਾਲੀ ਤੋਂ ਬਾਅਦ ਉਹਦੇ ਅੰਦਰ ਰਹਿੰਦਾ ਸੀ।
ਹਾਂਜੀ।
ਲਹਿੰਦੇ ਪੰਜਾਬ ਦੀਆਂ ਇਤਿਹਾਸ ਦੀਆਂ ਕਿਤਾਬਾਂ ਇਹ ਗੁਰੂ ਘਰ ਬਾਰੇ ਗੱਲ ਕਰਦੀਆਂ, ਜਿਹਦਾ ਨਾਂ ਹੈਗਾ ਜੀ ਗੁਰਦੁਆਰਾ ਬਹਿਲੋਲ। ਇਹ ਜਿਹੜੇ ਗੁਰੂ ਘਰ ਹੈਗੇ ਹੈ ਜੀ, ਇਹ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਦੇ ਇੱਕ ਚੇਲੇ ਹੁੰਦੇ ਸੀ ਭਾਈ ਬਹਿਲੋਲ, ਇਹ ਉਹਨਾਂ ਦਾ ਪਿੰਡ ਹੈਗਾ ਜੀ, ਇਹ ਉੱਥੇ ਰਹਿੰਦੇ ਸੀ। ਤੇ ਤੀਜੇ ਪਾਤਸ਼ਾਹ ਜਦੋਂ ਭਾਈ ਬਹਿਲੋਲ ਦੇ ਬੁਲਾਉਣ ਤੇ ਉੱਥੇ ਪਿੰਡ ਵਿੱਚ ਆਏ ਹੈ, ਤੇ ਪਿੰਡ ਦੇ ਖੱਤਰੀਆਂ ਨੇ ਬਗਾਵਤ ਕਰ ਦਿੱਤੀ। ਉਹ ਕਹਿੰਦੇ ਹੈ ਕਿ ਅਸੀਂ ਭਾਈ ਬਹਿਲੋਲ ਤੇ ਗੁਰੂ ਸਾਹਿਬ ਦੇ ਨਾਲ ਨਹੀਂ ਬੈਠਣਾ, ਇਹ ਨੀਚ ਬੰਦੇ ਹੈ। ਗੁਰੂ ਸਾਹਿਬ ਨੇ ਫੇਰ ਪਿੰਡ ਦੇ ਵਾਸੀਆਂ ਨੂੰ ਉਪਦੇਸ਼ ਦਿੱਤਾ ਕਿ ਰੱਬ ਇੱਕੋ ਹੈ, ਰੱਬ ਨੇ ਸਭ ਦੁਨੀਆ ਨੂੰ ਬਰਾਬਰ ਬਣਾਇਆ ਹੈ, ਵੱਡਾ ਛੋਟਾ ਕੋਈ ਨਹੀਂ ਹੈ, ਸਭ ਵਿੱਚ ਇੱਕੋ ਹੀ ਰੱਬ ਵਰਤਦਾ ਤੇ ਵਸਦਾ ਹੈ। ਇਹ ਜਿਹੜਾ ਪਿੰਡ ਹੈਗਾ ਜੀ, ਸਾਨੂੰ ਅਸੀਂ ਖੋਜ ਕੀਤੀ ਹੈ Jeevay Sanjha Punjab ਨੇ ਕਿ ਪਿੰਡ ਬਹਿਲੋਲ ਹੈ ਜਿਹੜਾ, ਇਹਦਾ ਹੁਣ ਨਾਂ ਜਿਹੜਾ ਹੈਗਾ ਉਹ ਹੈ ਭੋਲੇ ਕੇ। ਤੇ ਜੀ ਇਹ ਆਪਣਾ ਕਸੂਰ ਤੋਂ ਕੋਈ ਨੌ ਕਿਲੋਮੀਟਰ ਪਹਾੜ ਵਾਲੇ ਪਾਸੇ ਨੂੰ ਹੈ ਜੀ। ਆਓ ਜੀ ਹੁਣ ਅਸੀਂ ਚੱਲੀਏ ਕਸੂਰ ਤੋਂ ਲਾਹੌਰ ਵੱਲ ਨੌ ਕਿਲੋਮੀਟਰ ਨਾਰਥ, ਤੇ ਉੱਥੇ ਜਾ ਕੇ ਅਸੀਂ ਚੱਲੀਏ ਪਿੰਡ ਭੋਲੇ ਕੇ, ਤੇ ਜਾ ਕੇ ਉੱਥੋਂ ਦੇ ਅਸੀਂ ਬਾਬਿਆਂ ਨੂੰ ਪੁੱਛੀਏ ਕਿ ਕੀ ਇੱਥੇ ਪੁਰਾਣਾ ਗੁਰਦੁਆਰਾ ਇਤਿਹਾਸਕ ਹੁੰਦਾ ਸੀ ਜੀ। ਸਾਨੂੰ ਇਤਿਹਾਸ ਦੀ ਕਿਤਾਬਾਂ ਇਹ ਵੀ ਦੱਸਦੀਆਂ ਕਿ ਉੱਥੇ ਇੱਕ ਖੂਹ ਵੀ ਹੁੰਦਾ ਸੀ ਤੇ ਨਾਲ ਇੱਕ ਸਰੋਵਰ ਵੀ ਹੁੰਦਾ ਸੀ ਜੀ। ਤੇ ਆਓ ਚੱਲੀਏ ਜੀ ਆਪਾਂ ਲੱਭਣ ਹੁਣ ਗੁਰਦੁਆਰਾ ਸਾਹਿਬ ਬਹਿਲੋਲ, ਜਿਹੜਾ ਕਿ ਹੁਣ ਪਿੰਡ ਦਾ ਨਾਂ ਹੈਗਾ ਹੈ ਪਿੰਡ ਭੋਲੇ ਕੇ, ਕਸੂਰ ਡਿਸਟ੍ਰਿਕਟ। ਆਓ ਚੱਲੀਏ। ਅੱਜ Jeevay Sanjha Punjab ਜੀ ਤੁਹਾਨੂੰ ਕਸੂਰ ਤੋਂ ਨੌਂ ਕਿਲੋਮੀਟਰ ਅਸੀਂ ਤੁਹਾਨੂੰ ਪਹਾੜਾਂ ਵਾਲੇ ਪਾਸੇ ਲੈ ਕੇ ਆਏ ਹਾਂ ਜੀ। ਇਹ ਜਗ੍ਹਾ ਜਿਹੜੀ ਹੈਗੀ ਹੈ ਜੀ ਕਸੂਰ ਤੇ ਲਾਹੌਰ ਦੇ ਵਿਚਕਾਰ ਹੈ ਜੀ। ਅੱਜ ਕੱਲ੍ਹ ਪਿੰਡ ਦਾ ਨਾਂ ਹੈਗਾ ਹੈ ਭੋਲੇ ਕੇ, ਪੁਰਾਣਾ ਨਾਂ ਇਹਦਾ ਹੁੰਦਾ ਸੀ ਬਹਿਲੋਲ ਪਿੰਡ। ਇਹ ਜੀ ਜਿਹੜਾ ਸਥਾਨ ਹੈਗਾ ਜਿੱਥੇ ਖੜੋਤੇ ਹਾਂ, ਇੱਥੇ ਜੀ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਦੇ ਇੱਕ ਚੇਲਾ ਹੁੰਦਾ ਸੀ, ਸਿੱਖ ਹੁੰਦਾ ਸੀ ਭਾਈ ਬਹਿਲੋਲ, ਉਹ ਇਸ ਪਿੰਡ 'ਚ ਰਹਿੰਦੇ ਸੀ ਜੀ। ਤੇ ਤੀਜੇ ਪਾਤਸ਼ਾਹ ਇੱਥੇ ਉਹਨਾਂ ਦੇ ਨਿਯੋਤੇ ਤੇ ਇੱਥੇ ਆਏ ਤੇ ਇੱਥੇ ਆ ਕੇ ਰਹੇ ਜੀ। ਇਹ ਪਿੰਡ ਭਾਈ ਬਹਿਲੋਲ ਜਿਹੜਾ ਹੈਗਾ ਜੀ, ਇੱਥੇ ਖੱਤਰੀਆਂ ਦਾ ਪਿੰਡ ਹੁੰਦਾ ਸੀ ਤੇ ਭਾਈ ਬਹਿਲੋਲ ਆਪ ਹੀ ਖੱਤਰੀ ਸੀ। ਜਦੋਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਇੱਥੇ ਆਏ ਹੈ ਤੇ ਇੱਥੋਂ ਦੇ ਖੱਤਰੀਆਂ ਨੇ ਓਬਜੈਕਟ ਕੀਤਾ ਆ ਕੇ ਕਿ ਤੁਸੀਂ ਵੀ ਗੁਰੂ ਸਾਹਿਬ ਨੂੰ ਆਪ ਖੱਤਰੀ ਹੋ, ਤੁਸੀਂ ਨੀਚ ਲੋਕਾਂ ਨਾਲ ਬੈਠ ਕੇ ਕਿਉਂ ਲੰਗਰ ਛਕਦੇ ਹੋ, ਕਿਉਂ ਜਾਤ ਪਾਤ ਕਰਦੇ ਹੋ, ਲੋਕਾਂ ਨਾਲ ਤੁਸੀਂ ਕਿਉਂ ਰਲ ਕੇ ਰਹਿੰਦੇ ਹੋ? ਤੇ ਗੁਰੂ ਸਾਹਿਬ ਨੇ ਗੱਲ ਸਮਝਾਈ ਸੀ ਖੱਤਰੀਆਂ ਨੂੰ ਕਿ ਨਹੀਂ, ਇਹ ਗਲਤ ਹੈ, ਜਿਹੜੀ ਜਾਤ ਪਾਤ ਅਸੀਂ ਆਪ ਬਣਾਈ ਹੈ ਇਹ ਰੱਬ ਦੀ ਬਣਾਈ ਜਾਤ ਪਾਤ ਨਹੀਂ ਹੈਗੀ ਜੀ। ਇਹ ਜਗ੍ਹਾ ਅਸੀਂ ਖੜੋਤੇ ਹਾਂ ਜੀ, ਇੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ, ਤੁਹਾਨੂੰ ਬਾਬਾ ਜੀ ਨਾਲ ਮਿਲਾਵਾਂਗੇ। ਜੇ ਗੁਰਦੁਆਰਾ ਸਾਹਿਬ ਆਪ ਦੇਖੇ ਹੈ, ਇਹਦੇ ਨਾਲ ਇੱਕ ਸਰੋਵਰ ਹੁੰਦਾ ਸੀ, ਸਾਨੂੰ ਪਤਾ ਲੱਗਾ ਹੈ। ਇਤਿਹਾਸ ਦੀ ਕਿਤਾਬਾਂ ਇਹ ਵੀ ਦੱਸਦੀਆਂ ਕਿ ਪਿੰਡ ਤੋਂ ਬਾਹਰ ਹੁੰਦਾ ਸੀ, ਪਿੰਡ ਤੋਂ ਬਾਹਰ ਆਏ ਹੋਏ ਹਾਂ ਅਸੀਂ। ਹਾਂਜੀ, ਹੁਣ ਪਿੱਛੇ ਘਰ ਬਣ ਗਏ ਹੈ, ਲੇਕਿਨ ਪਹਿਲੇ ਪਿੰਡ ਤੋਂ ਬਾਹਰ ਹੀ ਹੁੰਦਾ ਸੀ। ਸਰੋਵਰ ਜਿਹੜਾ ਹੈਗਾ ਜੀ ਸਾਡੇ ਖੱਬੇ ਪਾਸੇ ਬਹੁਤ ਵੱਡਾ ਸਰੋਵਰ, ਇਹ ਖੱਬੇ ਪਾਸੇ ਨੂੰ ਸਰੋਵਰ ਇੱਥੇ ਜਾਂਦਾ ਸੀ ਜੀ। ਇਹ ਜਿਹੜੀ ਜਗ੍ਹਾ ਹੈ ਜੀ, ਇੱਥੇ ਭਾਈ ਬਹਿਲੋਲ ਹੈ ਜਿਹੜੇ ਜਦੋਂ ਪੂਰੇ ਹੋਏ ਉਹਦੀ ਸਮਾਧ ਵੀ ਇੱਥੇ ਬਣੀ ਸੀ ਤੇ ਉਹ ਸਮਾਧ ਉਹਨਾਂ ਦੀ ਜ਼ਮੀਨ ਦੇ ਉੱਪਰ ਬਣਾਈ, ਇੱਥੇ ਖੜੋਤੇ ਹਾਂ ਜਿੱਥੇ ਅੱਜ ਅਸੀਂ, ਤੇ ਇੱਥੇ ਹੀ ਗੁਰਦੁਆਰਾ ਜਿਹੜਾ ਹੈਗਾ ਉਹਦੀ ਸਮਾਧ ਵਿੱਚ ਬਣਾਇਆ ਗਿਆ ਸੀ ਜੀ। ਸੋ ਇਹ ਜਗ੍ਹਾ ਜਿਹੜੀ ਹੈਗੀ ਜੀ ਬਹੁਤ ਇਤਿਹਾਸਿਕ ਹੈ। ਇੱਥੇ ਤੀਜੇ ਪਾਤਸ਼ਾਹ ਆਏ ਸੀ, ਲੇਕਿਨ ਅੱਜ ਹੁਣ ਗੁਰਦੁਆਰਾ ਇਹ ਬਿਲਕੁਲ ਖਤਮ ਹੋ ਚੁੱਕਾ ਹੈ। ਇੱਥੇ ਪਿੱਛੇ ਇੱਕ ਫੈਕਟਰੀ ਬਣ ਗਈ ਹੈ, ਜਿਹੜੀ ਫੈਕਟਰੀ ਖੱਬੇ ਪਾਸੇ ਹੈਗੀ ਹੈ ਜੀ ਪਿੰਡ ਵਿੱਚ, ਉਹ ਫੈਕਟਰੀ ਜਿਹੜੀ ਹੈਗੀ ਹੈ ਜਿੱਥੇ ਸਰੋਵਰ ਹੁੰਦਾ ਸੀ ਤੇ ਇੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ। ਇੱਕ ਵੀਰ ਜੀ ਇੱਥੋਂ ਹੈਗੇ ਹੈ ਜਿਨ੍ਹਾਂ ਨੇ ਦੇਖਿਆ ਇੱਟਾਂ ਕਿੱਥੇ ਗਈਆਂ, ਉਹ ਸਾਨੂੰ ਉਹਦੇ ਬਾਰੇ ਗੱਲ ਕਰਨਗੇ। ਗੱਲ ਹੈ ਜੀ ਕਿ ਇਹ ਉਹ ਪਿੰਡ ਵੀ ਹੈਗਾ ਜਿੱਥੇ ਬਾਬਾ ਸੋਹਣ ਸਿੰਘ ਸੀਤਲ ਜਿਹੜੇ ਕਿ ਆਪਣਾ ਲੇਖਕ ਵੀ ਸੀ ਤੇ ਸ਼ਾਇਰੀ ਵੀ ਕਰਦੇ ਸੀ, ਇਹ ਵੀ ਉਹਨਾਂ ਦਾ ਪਿੰਡ ਹੈ ਜੀ। ਇਸ ਪਿੰਡ ਬਹਿਲੋਲ ਵਿੱਚ ਉੱਨੀ ਸੌ ਚਾਰ ਵਿੱਚ ਬਾਬਾ ਸੋਹਣ ਸਿੰਘ ਸੀਤਲ ਜੰਮੇ ਸੀ ਜੀ ਤੇ ਫਿਰ ਉਧਰਲੇ ਪਾਸੇ ਚੜ੍ਹਦੇ ਪੰਜਾਬ ਜਾ ਕੇ ਉੱਨੀ ਸੌ ਨੜਿਨਵੇਂ ਵਿੱਚ ਉਹ ਜਾ ਕੇ ਪੂਰੇ ਹੋਏ ਜੀ। ਤੇ ਅੱਜ ਅਸੀਂ ਤੁਹਾਨੂੰ ਬਾਬਾ ਸੋਹਣ ਸਿੰਘ ਸੀਤਲ ਦੇ ਵੀ ਪਿੰਡ ਵਿੱਚ ਇੱਥੇ ਲੈ ਕੇ ਆਏ ਹਾਂ ਜੀ। ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਵੀਰ ਜੀ, ਬਹੁਤ ਖੁਸ਼ੀ ਹੋਈ ਸਾਨੂੰ ਤੁਹਾਡੇ ਪਿੰਡ ਆ ਕੇ। ਅੱਜ ਪਹਿਲਾ ਦਿਨ ਰੋਜ਼ਿਆਂ ਦਾ ਹੈਗਾ ਤੇ ਤੁਹਾਨੂੰ ਪਹਿਲੇ ਤਾਂ ਰਮਜ਼ਾਨ ਦੀ ਮੁਬਾਰਕਾਂ ਹੋਣ ਬਹੁਤ ਬਹੁਤ।
ਹਾਂਜੀ, ਖੈਰ ਖੈਰ ਮੁਬਾਰਕ।
ਆਪਣਾ ਨਾਂ ਦੱਸੋ ਬਾਬਾ ਜੀ।
ਮੁਸ਼ਤਾਕ ਅਲੀ ਮੇਰਾ ਨਾਂ।
ਮੁਸ਼ਤਾਕ ਅਲੀ। ਤੇ ਵੀਰ ਜੀ, ਤੁਹਾਨੂੰ ਇਸ ਪਿੰਡ ਵਿੱਚ ਰਹਿੰਦੇ ਕਿੰਨੀ ਦੇਰ ਹੋ ਗਈ?
ਸਾਨੂੰ ਜੀ ਕੋਈ ਪੰਜਾਹ ਸਾਲ ਹੋ ਚੱਲੇ ਨੇ ਇੱਥੇ।
ਠੀਕ ਹੈ ਜੀ। ਤੇ ਅਸੀਂ ਕਿਹੜੇ ਪਿੰਡ ਬੈਠੇ ਹਾਂ ਬਾਬਾ ਜੀ?
ਭੋਲੇ ਕੀ।
ਭੋਲੇ ਕੀ। ਤੇ ਜੀ ਤੁਹਾਨੂੰ ਇੱਥੇ ਕੀ ਦੱਸਿਆ ਸੀ ਬਜ਼ੁਰਗਾਂ ਨੇ ਕਿ ਇੱਥੇ ਕੀ ਹੁੰਦਾ ਸੀ ਇੱਥੇ ਸਾਹਮਣੇ ਜਗ੍ਹਾ?
ਇੱਥੇ ਗੁਰ- ਗੁਰਦੁਆਰਾ ਹੁੰਦਾ ਸੀ।
ਅੱਛਾ, ਬਜ਼ੁਰਗ ਗੁਰਦੁਆਰਾ ਦੱਸਿਆ।
ਹਾਂਜੀ।
ਤੇ ਸਾਨੂੰ ਇਹ ਦੱਸੋ ਕਿ ਗੁਰਦੁਆਰੇ ਦੀ ਬਿਲਡਿੰਗ ਜਿਹੜੀ ਹੈਗੀ ਵੱਡੀ ਇੱਟ ਦੀ ਬਣੀ, ਛੋਟੀ ਇੱਟ ਦੀ ਬਣੀ ਸੀ?
ਨਹੀਂ, ਵੱਡੀ ਇੱਟ ਦੀ ਸੀ।
ਤੁਹਾਨੂੰ ਕਿਵੇਂ ਪਤਾ ਵੱਡੀ ਇੱਟ ਦੀ ਸੀ?
ਉਹ ਦੇਖਿਆ ਮੈਂ ਆਪ।
ਅੱਛਾ ਜੀ, ਆਪ ਦੇਖਿਆ। ਤੇ ਇਹ ਗੁਰਦੁਆਰਾ ਕਿੰਨਾ ਕੁ ਵੱਡਾ ਹੁੰਦਾ ਸੀ? ਜਿਵੇਂ ਮਤਲਬ ਇੱਕ ਤਾਂ ਛੋਟਾ ਕਮਰਾ ਹੁੰਦਾ ਹੈ, ਇੱਕ ਵੱਡਾ ਕਮਰਾ ਹੁੰਦਾ ਹੈ, ਕਿੰਨਾ ਉੱਚਾ ਸੀ? ਕਈ ਉੱਚੇ ਹੁੰਦੇ ਹੈ, ਕਈ ਗੋਲ ਛੱਤ ਹੁੰਦੀ, ਕਿਹੋ ਜਿਹਾ ਸੀ?
ਨਹੀਂ, ਇਹ ਮਤਲਬ ਕਮਰੇ ਦੋ ਤਿੰਨ ਸਨ।
ਠੀਕ ਹੈ ਜੀ।
ਹਾਂ, ਤੇ ਉਹ ਫਿਰ ਮਤਲਬ ਵੀ ਛੱਤ ਤੇ ਪ- ਨਹੀਂ ਚੜ੍ਹ ਕੇ ਉੱਤੇ ਵੇਖਿਆ ਮੈਂ।
ਪਰ ਛੱਤ ਜੀ ਗੋਲ ਸੀ, ਤ੍ਰਿਕੋਣੀ ਸੀ, ਸਿੱਧੀ ਸੀ?
ਨਹੀਂ ਨਹੀਂ, ਸਿੱਧੀ ਛੱਤ ਸੀ।
ਸਿੱਧੀ ਛੱਤ ਸੀ।
ਹਾਂਜੀ।
ਠੀਕ ਹੈ ਜੀ। ਤੇ ਉਹਦੇ ਨੇੜੇ ਕੋਈ ਖੂਹ ਵੀ ਹੁੰਦਾ ਸੀ?
ਹਾਂਜੀ, ਖੂਹ ਵੀ ਹੁੰਦਾ ਸੀ। ਅੱਛਾ, ਖੂਹ ਸੀ ਇੱਥੇ?
ਕਰਕੇ ਕਿੱਥੇ ਕਰਕੇ?
ਉਹਦੇ ਨਾਲ ਖੂਹ ਸੀ ਇੱਥੇ ਸਾਈਡ ਤੇ, ਇਹ ਸਾਈਡ ਤੇ ਗੱਲ।
ਅੱਛਾ, ਠੀਕ ਹੈ ਜੀ। ਖੂਹ ਦੇ ਨਾਲ ਵੀਰ ਜੀ ਕੋਈ ਤਲਾਬ ਸਰੋਵਰ ਹੁੰਦਾ ਸੀ?
ਹਾਂਜੀ।
ਤੇ ਬਾਬਾ ਜੀ ਇਹ ਦੱਸੋ ਸਾਨੂੰ ਤਲਾਬ ਕਿੱਥੇ ਹੁੰਦਾ ਸੀ ਇਹਦੇ ਨਾਲ ਸਰੋਵਰ?
ਤਲਾਬ ਅੱਜ ਫੈਕਟਰੀ ਦੇ ਏਰੀਆ ਨਾ ਕੰਧ ਆ ਪਿੱਛੇ ਇਹ ਸਾਰਾ ਇਹ ਤਲਾਬ ਹੁੰਦਾ ਸੀ।
ਆਪਣੇ ਪਿੱਛੇ ਇੱਧਰਲੇ ਪਾਸੇ ਸਾਰਾ।
ਇਹ ਨਹੀਂ ਨਹੀਂ, ਕਾਫੀ ਵੱਡਾ ਸੀ, ਪੰਜ ਚਾਰ ਕਿੱਲੇ ਦੇ ਵਿੱਚ ਸੀ।
ਤੇ ਕਿੰਨਾ ਛੋਟਾ ਤਲਾਬ ਸੀ, ਵੱਡਾ ਬੜਾ ਸੀ? ਅੱਛਾ, ਐਡਾ ਵੱਡਾ ਤਲਾਬ ਸੀ।
ਹਾਂਜੀ।
ਹੋਰ ਤੁਹਾਨੂੰ ਇਹ ਜਗ੍ਹਾ ਬਾਰੇ ਕੀ ਯਾਦ ਹੈ? ਤੁਹਾਡੇ ਬਜ਼ੁਰਗਾਂ ਨੇ ਦੱਸਿਆ ਹੋਏ ਇਸ ਜਗ੍ਹਾ ਬਾਰੇ।
ਨਹੀਂ, ਬਸ ਇਹ ਇੰਨੀ ਕੁ ਜਿੰਨਾ ਕੁ ਦੇਖਿਆ ਨਾ ਉਹ ਤੈਨੂੰ ਦੱਸਿਆ ਵੀ ਇੰਨੇ ਕੁ ਹੀ ਵੇਖਿਆ।
ਠੀਕ ਹੈ ਜੀ। ਤੇ ਵੀਰ ਜੀ ਉਹ ਜਿਹੜੀ ਬਿਲਡਿੰਗ ਸੀ ਉਹਦੇ ਅੰਦਰ ਪਹਿਲੇ ਕੋਈ ਸਕੂਲ ਲੱਗਦਾ, ਕੀ ਹੁੰਦਾ ਸੀ ਉਹਦੇ ਅੰਦਰ, ਕੁਝ ਹੁੰਦਾ ਸੀ?
ਸਕੂਲ ਵੀ ਪੜ੍ਹਦੇ ਰਹੇ ਬੱਚੇ, ਬਾਕੀ ਇੱਥੇ ਇੱਕ ਨਾ ਮਲੰਗ ਹੁੰਦਾ ਸੀ, ਫਕੀਰ ਹੁੰਦਾ, ਉਹਨੂੰ ਸਾਈਂ ਮਾੜੂ ਆਂਹਦੇ ਹੁੰਦੇ ਸੀ।
ਅੱਛਾ ਜੀ, ਨਾਂ ਕੀ ਸੀ ਮਲੰਗ ਦਾ? ਸਾਈਂ ਮਾੜੂ।
ਹਾਂ, ਉਹ ਇੱਥੇ ਜਾਣਾ ਵੀ ਰਹਿੰਦਾ ਹੁੰਦਾ ਸੀ, ਜਾਣਾ ਡੇਰੇ ਤਰ੍ਹਾਂ ਨੂੰ ਡੇਰਾ ਬਣਾਇਆ ਸੀ ਆਪਦਾ ਆਪਦਾ ਇੱਥੇ ਮਤਲਬ ਬਹਿ ਰਹਿੰਦਾ ਤੇ ਖਲੋ ਰਹਿੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂਜੀ
ਤੇ ਉਹ ਸਾਈਂ ਨੇ ਉਹ ਜਿਹੜਾ ਹੈਗਾ ਸੰਤਾਲੀ ਤੋਂ ਬਾਅਦ ਉਹਦੇ ਅੰਦਰ ਰਹਿੰਦਾ ਸੀ।
ਹਾਂਜੀ ਹਾਂਜੀ, ਅੰਦਰ ਰਹਿੰਦਾ।
ਤੇ ਵੀਰ ਜੀ ਬਿਲਡਿੰਗ ਢੱਠੀ ਕਦੋਂ ਫਿਰ? ਗੁਰਦੁਆਰੇ ਦੀ ਬਿਲਡਿੰਗ ਢੱਠੀ ਕਦੋਂ?
ਇਹਦਾ ਕੋਈ ਪੱਕਾ ਨਹੀਂ ਹੈਗਾ ਸਬੂਤ ਮੈਨੂੰ।
ਨਹੀਂ ਤੁਹਾਨੂੰ ਕੋਈ ਆਈਡੀਆ ਹੋਣਾ ਨਾ, ਕੁਝ ਕਹਿੰਦੇ ਇੱਟਾਂ ਆਈਆਂ, ਤੁਸੀਂ ਇੱਟਾਂ ਦੇਖੀਆਂ,
ਇੱਥੇ ਜਾਣਾ ਵੀ ਛੋਟਾ ਬਚਪਨ ਹੁੰਦਾ ਹੈ, ਮੁੰਡਾ ਹੀ ਲਾ ਲਓ ਤੁਸੀਂ ਜਾਂ ਐਡਾ ਕਿ ਐਡਾ ਕੀ ਛੋਟਾ ਜਿਹਾ ਹੈ ਜਦੋਂ।
ਮਤਲਬ ਤੀਹ ਚਾਲੀ ਸਾਲ ਪਹਿਲੇ ਦੀ ਗੱਲ ਹੈ।
ਹਾਂ ਹਾਂ, ਤੀਹ ਚਾਲੀ ਸਾਲ ਪਿਛਾਂਹ ਦੀ।
ਇਹਦਾ ਮਤਲਬ ਹੈ ਕਿ ਜਿਹੜੀ ਉੱਨੀ ਸੌ ਪੈਂਹਠ ਦੀ ਲੜਾਈ ਹੋਈ ਸੀ ਉਸ ਟਾਈਮ ਹੋਇਆ, ਉਸ ਤੋਂ ਬਾਅਦ?
ਹਾਂਜੀ। ਨਹੀਂ, ਇਹ ਉਸ ਤੋਂ ਬਾਅਦ ਪੈਂਹਠ ਦਾ ਵੀ ਮੈਨੂੰ ਨਹੀਂ ਪਤਾ।
ਅੱਛਾ ਜੀ,
ਮੈਂ ਇਕਹੱਤਰ ਦੇ ਵਿੱਚ ਜਾਣਾ ਵੀ ਐਡਾ ਸਾਂ।
ਠੀਕ ਹੈ ਜੀ।
ਹਾਂ, ਜਦੋਂ ਇਕਹੱਤਰ ਹਾਂ ਹਾਂ
ਤੇ ਸੱਤਰ ਇਕਹੱਤਰ ਦੇ ਨੇੜੇ ਤੇੜੇ। ਤੇ ਵੀਰ ਜੀ ਜਿਹੜਾ ਇੱਥੇ ਗੁਰਦੁਆਰਾ ਸੀ ਇਹਦੇ ਨਾਲ ਤਲਾਬ ਸੀ, ਤੇ ਗੁਰਦੁਆਰਾ ਉੱਚੀ ਥਾਂ ਤੇ ਨੀਵੀਂ ਥਾਂ ਤੇ ਸੀ?
ਹਾਂਜੀ। ਨਹੀਂ, ਉੱਚੀ ਥਾਂ ਤੇ ਸਨ।
ਕਿੰਨਾ ਕਿੰਨਾ ਕੁ ਉੱਚਾ ਸੀ?
ਕੋਈ ਜ਼ਮੀਨ ਨਾ ਕੋਈ ਹੈਗਾ ਪੰਜ ਛੇ ਫੁੱਟ ਉੱਚਾ ਹੈ।
ਅੱਛਾ, ਤੇ ਤਲਾਬ ਜਿਹੜਾ ਹੈਗਾ ਉਹ ਨੀਵਾਂ ਸੀ।
ਉਹ ਉਹ ਨੀਵਾਂ ਸੀ।
ਤੇ ਇਹ ਤਲਾਬ ਕਦੋਂ ਭਰਿਆ ਗਿਆ ਵੀਰ ਜੀ ਪਿੱਛੇ ਜਿਹੜਾ ਹੈਗਾ?
ਇਹਨੂੰ ਹੁਣ ਮੈਂ ਕਾਫੀ ਅਰਸਾ ਹੀ ਹੋ ਗਿਆ ਮੁੱਲ ਲੈ ਲਈਏ, ਕੋਈ ਭਰਤੀ ਪਾਈ, ਇਹ ਵੀ ਵੇਖੀ ਵੇਚੀ ਵਿੱਚੋਂ ਉਹਨਾਂ ਨੇ ਇਹ ਤਲਾਬ ਜਿਹੜਾ ਸੀ।
ਠੀਕ ਹੈ ਜੀ। ਕਿੰਨੇ ਕਿੰਨੇ ਔਕਾਫ ਬੋਰਡ ਨੇ ਕਿੰਨੇ ਵੇਚੀ?
ਨਹੀਂ, ਮੈਂ ਕਿਹਾ ਕਾ ਬੋਰਡ ਨਹੀਂ, ਕੋਈ ਜ਼ਿਮੀਂਦਾਰ ਸੀ ਜਿਹੜੇ ਵੇਚ ਗਏ ਸਨ ਜੀ।
ਅੱਛਾ ਜੀ, ਠੀਕ ਹੈ ਜੀ,
ਇਹ ਸਾਨੂੰ ਆ ਕੇ ਪਟਵਾਰੀ ਰਲ ਮਿਲ ਕੇ ਤੈਨੂੰ ਪਤਾ ਕਰ ਲੈਂਦੇ ਨੇ।
ਠੀਕ ਹੈ ਜੀ, ਠੀਕ ਹੈ,
ਹੈਂ, ਉਹ ਵੇਚ ਵੂਚ ਕੇ ਉਹਨਾਂ ਫੈਕਟਰੀ ਬਣ ਗਈ।
ਠੀਕ ਹੈ ਜੀ। ਫੈਕਟਰੀ ਬਣੀ ਕਦੋਂ, ਕਿੰਨੇ ਸਾਲ ਹੋ ਗਏ ਵੀਰ ਜੀ ਫੈਕਟਰੀ ਬਣੇ ਇੱਥੇ ਸਰੋਵਰ ਦੇ ਉੱਪਰ?
ਮੈਂ ਫੈ- ਫੈਕਟਰੀ ਮੈਂ ਦਸ ਤੋਂ ਪੰਦਰਾਂ ਸਾਲ ਹੋ ਚੱਲੇ।
ਅੱਛਾ, ਹੁਣੀ ਬਣੀ। ਠੀਕ ਹੈ ਜੀ, ਠੀਕ ਹੈ।
ਤੇ ਵੀਰ ਜੀ, ਅਗਰ ਤੁਸੀਂ ਆਪਣੇ ਤੁਹਾਡੇ ਜਿਹੜੇ ਪੁਰਾਣਾ ਪਿੰਡ ਦੀ ਛੱਡ ਕੇ ਕੀ ਪਿੰਡ- ਕਿਹੜੇ ਪਿੰਡ ਤੋਂ ਆਏ ਸੀ ਤੁਸੀਂ?
ਚੀਮਿਆਂ ਤੋਂ।
ਚੀਮੀਆਂ ਪਿੰਡ। ਅਗਰ ਤੁਹਾਨੂੰ ਚੀਮੀਆਂ ਦੇ ਲੋਕੀ ਅੱਜ ਉੱਧਰ ਚੜ੍ਹਦੇ ਹੋਏ ਦੇਖਦੇ ਹੋਣ, ਤੁਸੀਂ ਕੀ ਕਹਿਣਾ ਚਾਹੋਗੇ, ਦੱਸੋ ਨਾ।
ਉਹਨਾਂ ਦਾ ਹੀ ਮਤਲਬ ਉਹ ਤਾਂ ਸਾਰੇ ਸਾਡਾ ਜੰਮ ਤੇ ਹੈਗਾ ਇੱਥੋਂ ਦਾ। ਸਾਡੇ ਵੱਡਿਆਂ ਨੇ ਦੱਸਿਆ ਸੀ, ਉੱਥੇ ਇੱਕ ਬੂਟਾ ਸਿੰਘ ਹੁੰਦਾ ਸੀ।
ਅੱਛਾ।
ਸਰਦਾਰ ਸਨ।
ਬੂਟਾ ਸਿੰਘ?
ਬੂਟਾ ਸਿੰਘ।
ਚੀਮੇ ਹੁੰਦੇ ਸੀ?
ਆ ਚੀਮਿਆਂ ਦੇ। ਤੇ ਉਹ ਸਾਨੂੰ ਮਤਲਬ ਬੜਾ ਸਾਡੇ ਨਾਲ ਖਾਨਦਾਨ ਨਾਲ ਪਿਆਰ ਕਰਦੇ ਸਨ, ਜਾਣਾ ਵੀ ਉਹਨਾਂ ਸਾਨੂੰ ਰਿਹਾਇਸ਼ ਵੀ ਦਿੱਤੀ, ਸਾਡੇ ਵੱਡੇ ਦੱਸਦੇ ਸੀ।
ਅੱਛਾ। ਅੱਛਾ।
ਸਾਡੀ ਆਪਦੀ ਖੁਦ ਨਹੀਂ ਹੈਗੀ ਉਧਰ।
ਠੀਕ ਹੈ ਜੀ।
ਉਹਨਾਂ ਕੋਈ ਦੋ ਕਨਾਲ ਥਾਂ ਦਿੱਤੀ ਸੀ ਜਿੱਥੇ ਸਾਡਾ ਜਾਣਾ ਰਹਿੰਦੇ ਸੀ ਖਾਨਦਾਨ।
ਅੱਛਾ ਜੀ।
ਤੋ ਜਦੋਂ ਫਿਰ ਕੋਈ ਆਪਣਾ ਉਧਰ ਅਦਲ ਬਦਲ ਹੋਇਆ ਕੰਮ, ਉਹ ਬਲਕਿ ਫਿਰ Pakistan ਵੀ ਸਾਨੂੰ ਹੱਥ ਤੇ ਛੱਡ ਕੇ ਗਏ, ਦੱਸਦੇ ਸਾਡੇ ਵੱਡੇ।
ਤੇ ਤੁਹਾਨੂੰ ਇਹਦੇ ਛੱਡ ਕੇ, ਹੱਥ ਤੇ ਛੱਡ ਕੇ ਆਏ ਆ?
ਛੱਡ ਕੇ ਆਏ, ਇਹਨਾਂ ਤਲਕ ਸੀ ਸਾਡਾ ਉਹਨਾਂ ਨਾਲ।
ਤੇ ਜੀ ਸੰਤਾਲੀ ਤੋਂ ਬਾਅਦ ਦੁਬਾਰਾ ਕਦੀ ਮਿਲੇ ਹੋ?
ਉਹਨਾਂ ਦਾ ਤੈਨੂੰ ਸਾਰੀਆਂ ਕੀ ਦੱਸੀਏ ਹੁਣ, ਉਹ ਗੱਲਾਂ ਤੂੰ ਨੋਟ ਕਰਨ ਸਾਹਮਣੇ ਆ ਜਾਂਦੀਆਂ ਸਾਰੀਆਂ।
ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਠੀਕ ਹੈ ਜੀ, ਬੜੀ ਮਿਹਰਬਾਨੀ।
ਆਉਂਦਾ ਸੀ ਸਾਡੇ ਕੋਲ ਉਹਨਾਂ ਦਾ ਮੁੰਡਾ ਇੱਕ।
ਅੱਛਾ, ਆਇਆ ਸੀ, ਠੀਕ ਹੈ ਜੀ, ਠੀਕ ਹੈ।
ਆਉਂਦਾ ਜਾਂਦਾ ਰਿਹਾ ਪਿੱਛੇ ਦਸ ਸਾਲ ਕੋ ਪਿੱਛੇ।
ਚਲੋ ਚੰਗੇ ਜੀ।
ਤੇ ਉਹ ਫਿਰ ਨਾ ਮਤਲਬ ਅਸੀਂ ਰੋਕਿਆ ਵੀ ਅਸੀਂ ਮਾੜੇ ਬੰਦੇ ਆ।
ਠੀਕ ਹੈ ਜੀ।
ਤੇ ਤੂੰ ਸਾਡੇ ਕੋਲ ਨਾ ਆਇਆ ਕੱਲ ਨੂੰ ਕੋਈ ਸੌ ਵਾਧਾ ਘਾਟਾ ਹੋ ਗਿਆ ਤੇ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ।
ਨਹੀਂ, ਚੰਗਾ, ਬਾਬਾ। ਬਿਲਕੁਲ, ਬਿਲਕੁਲ।
ਦੇਖੋ ਜੀ, ਤੁਹਾਨੂੰ ਇੱਕ ਭਰਾ ਕਿਹਾ।
ਠੀਕ ਹੈ ਜੀ।
ਤੇ ਬਗਾਨੇ ਮੁਲਕ ਹੋਣਾ, ਕੋਈ ਵਾਧਾ ਘਾਟਾ ਵੀ ਹੋ
ਹਾਂ, ਬਿ- ਬਿਲਕੁਲ ਬਿਲਕੁਲ ਠੀਕ ਗੱਲ, ਠੀਕ ਗੱਲ।
ਤੇ ਅਸੀਂ ਸਾਰੀ ਉਮਰ ਨਿਮਕ ਖਾਧਾ ਤੇ ਇਹ ਗੱਲ ਵੀ ਅਸੀਂ ਨਹੀਂ ਕਰਨੀ।
ਠੀਕ ਹੈ, ਠੀਕ ਹੈ।
ਅਸੀਂ ਮਾੜੇ, ਤੂੰ ਨਾ ਆਇਆ ਕਰ ਸਾਡੇ ਕੋਲ।
ਠੀਕ ਹੈ, ਠੀਕ
ਸਾਡਾ ਡੇਰਾ ਨਾ ਬਾਹਰ ਦਰਬਾਰ ਇੱਕ ਉੱਥੇ ਹੁੰਦਾ ਸੀ।
ਅੱਛਾ ਅੱਛਾ।
ਉੱਥੇ ਕੋਈ ਮਾਛ ਮਾਰ ਬੇਲਣਾ ਲਾਲਣਾ, ਮਤਲਬ ਪੈਲੀ ਵਾਹੀ ਜ਼ਮੀਂਦਾਰਾ।
ਠੀਕ ਹੈ।
ਤੋਂ ਫਿਰ ਅਸੀਂ ਸਾਡੇ ਵੱਡਿਆਂ ਨੂੰ ਰੋਕ ਦਿੱਤਾ ਵੀ ਤੁਸੀਂ ਸਾਡੇ ਪਾਸ ਨਹੀਂ ਆਉਣਾ।
ਠੀਕ ਹੈ ਜੀ। ਅੱਜ ਜੀ ਅੱਜ ਅਸੀਂ ਆਏ ਹਾਂ ਤੁਹਾਡੇ ਕੋਲ ਤੀਜੇ ਪਾਤਸ਼ਾਹ ਦਾ ਗੁਰਦੁਆਰਾ ਭਾਈ ਬਹਿਲੋਲ ਦਾ, ਜੇ ਸਮਾਧ ਗੁਰਦੁਆਰਾ ਬਣ ਗਿਆ ਸੀ ਜੀ ਇੱਥੇ।
ਹਾਂਜੀ।
ਹੁਣ ਦੇਖੋ ਜੀ, ਇਸ ਜਗ੍ਹਾ ਬਿਲਕੁਲ ਨਾਮੋ ਨਿਸ਼ਾਨ ਮਿਟ ਗਿਆ, ਕੋਈ ਰਿਸਰਚਰ ਇੱਥੇ ਨਹੀਂ ਆਇਆ ਇਹ ਜਗ੍ਹਾ ਲੱਭਣ ਨੂੰ। ਜਿਹੜੇ ਇੱਥੇ ਆਏ ਵੀ ਹੈ, ਉਹਨਾਂ ਨੇ ਨਾਲ ਦਾ ਪਿੰਡ ਕਾਡੀ ਕਾਦੀ ਵਿੰਡ ਜਿਹੜਾ ਪਿੰਡ ਹੈ, ਉਹਦੀ ਫੋਟੋ ਲਾਈ ਹੈ ਕਿ Jeevay Sanjha Punjab ਸਾਡਾ ਕੰਮ ਹੀ ਹੈਗਾ ਕਿ ਇਹੋ ਜਿਹੇ ਪੁਰਾਣੇ ਇਤਿਹਾਸਿਕ ਸਥਾਨ ਜਿਹੜੇ ਹੈਗੇ ਹੈ, ਜਿਹੜੇ ਅਸੀਂ ਭੁੱਲ ਚੁੱਕੇ ਹਾਂ। ਅਸੀਂ ਇਤਿਹਾਸ ਦੀ ਕਿਤਾਬਾਂ ਪੜ੍ਹੀਆਂ, ਹੁਣ ਅਸੀਂ ਤੁਹਾਡੇ ਵਰਗੇ ਵੀ ਤੁਹਾਨੂੰ ਆ ਕੇ ਮਿਲੇ ਹਾਂ, ਇੱਥੇ ਆ ਕੇ ਮੈਂ ਤੁਹਾਨੂੰ ਪੁੱਛਿਆ ਹੈ, ਤੁਸੀਂ ਗੁਰਦੁਆਰਾ ਆਪ ਦੇਖਿਆ ਇੱਥੇ। ਠੀਕ ਹੈ ਨਾ ਜੀ? ਇਸ ਕਰਕੇ ਸਾਰੀ ਜੀ ਜਿਹੜੀ ਇਕੱਠਾ ਰਲ ਕੇ ਅਸੀਂ ਇਹ ਉਪਰਾਲਾ ਕੀਤਾ ਹੈ ਕਿ ਜਿਹੜੀ ਵੀ ਇਤਿਹਾਸਿਕ ਗੁਰਸਥਾਨ ਹੈਗੇ ਹੈ ਅ, ਲਹਿੰਦੇ ਪੰਜਾਬ ਵਿੱਚ, ਉਹਨਾਂ ਨੂੰ ਅਸੀਂ ਲੱਭੀਏ ਜਾ ਕੇ, ਜਿਹੜੇ ਗਵਾਚ ਵੀ ਗਏ ਪਿੰਡਾਂ ਵਿੱਚ। ਲੇਕਿਨ ਵੀਰ ਜੀ, ਇਹ ਗੱਲ ਇਤਿਹਾਸ ਜਿੰਨਾ ਮਰਜ਼ੀ ਪੜ੍ਹ ਲਈਏ, ਲੇਕਿਨ ਜੋ ਆਪ ਜੀ ਸਾਰਿਆਂ ਨੂੰ ਇੱਥੇ ਤੁਹਾਨੂੰ ਯਾਦ ਹੈ ਨਾ ਜਿਹੜਾ, ਉਹਦਾ ਕੋਈ ਮੁੱਲ ਨਹੀਂ ਹੈ ਵੀਰ ਜੀ। ਉਸ ਤੋਂ ਇਲਾਵਾ ਅਸੀਂ ਪਿੰਡ ਵਿੱਚ ਆ ਸਕਦੇ ਹਾਂ, ਸਾਨੂੰ ਜਗ੍ਹਾ ਨਹੀਂ ਮਿਲਣੀ। ਆਪ ਜੀ ਦੀ ਵੀਰ ਜੀ ਬਹੁਤ ਬਹੁਤ ਮਿਹਰਬਾਨੀ ਜੀ, ਆਪ ਸਾਨੂੰ ਇੰਨੇ ਪਿਆਰ ਮੁਹੱਬਤ ਨਾਲ ਮਿਲੇ। ਤੇ ਵੀਰ ਜੀ, ਮੈਨੂੰ ਪਤਾ ਹੈ ਅੱਜ ਕੱਲ੍ਹ ਰੋਜ਼ੇ ਚੱਲ ਰਹੇ ਹੈ, ਫਿਰ ਦੁਬਾਰਾ ਜਦੋਂ ਆਵਾਂਗੇ ਤੁਹਾਡੇ ਕੋਲ ਅਸੀਂ ਕਦੇ, ਹਾਂਜੀ, ਉਦੋਂ ਆ ਕੇ ਮਿਲਾਂਗੇ। ਜਿਵੇਂ ਆਪ ਜੀ ਨੇ ਦੇਖਿਆ ਜੀ ਕਿ ਤੀਜੇ ਪਾਤਸ਼ਾਹ ਦਾ ਗੁਰੂ ਘਰ ਗੁਰਦੁਆਰਾ ਭਾਈ ਬਹਿਲੋਲ, ਉੱਥੇ ਹੁਣ ਡੰਗਰ ਬੰਨੇ, ਸਰੋਵਰ ਜਿਹੜਾ ਹੈਗਾ ਹੈ, ਉਹ ਇੱਕ ਗੰਦਾ ਤਲਾਬ ਬਣ ਗਿਆ ਹੈ, ਉਹ ਇੱਕ ਕੂੜੇ ਦੀ ਜਗ੍ਹਾ ਬਣ ਗਈ ਹੈ, ਉੱਥੇ ਇੱਕ ਫੈਕਟਰੀ ਬਣ ਗਈ ਹੈ।
ਇਹ ਉਹ ਜਗ੍ਹਾ ਦੇ ਹਾਲ ਹੋਏ ਹੈ ਜੀ, ਜਿਹੜੇ ਗੁਰੂ ਸਾਹਿਬਾਨ ਦੇ ਗੁਰਸਥਾਨ ਅਸੀਂ ਉੱਨੀ ਸੌ ਸੰਤਾਲੀ ਵਿੱਚ ਪਿੱਛੇ ਛੱਡ ਕੇ ਆਏ। Jeevay Sanjha Punjab ਨੇ ਇਤਿਹਾਸ ਦੀ ਕਿਤਾਬਾਂ ਨੂੰ ਪੜ੍ਹ ਕੇ, ਪਿੰਡਾਂ ਜਾ ਕੇ, ਇਹੋ ਜਿਹੇ ਪਿੰਡ ਜਿਹੜੇ ਹੈਗੇ ਐ, ਉੱਥੋਂ ਦੇ ਬਾਬੇ ਨਾਲ ਗੱਲ ਕਰਕੇ ਅਸੀਂ ਇਹ ਗੁਰੂ ਸਥਾਨ ਦੁਬਾਰਾ ਲੱਭੇ ਹੈ ਜੀ, ਤਾਂ ਕਿ ਅਸੀਂ ਕਦੀ ਇਹਨਾਂ ਨੂੰ ਨਾ ਭੁੱਲੀਏ। ਹੋ ਸਕਦਾ ਹੈ ਤੁਹਾਡੇ ਤੇ ਮੇਰੇ ਬੱਚਿਆਂ ਦੇ ਬੱਚਿਆਂ ਦੇ ਬੱਚੇ ਜਦੋਂ ਹੋਣ, ਉੱਥੇ ਫੇਰ ਸਾਡੇ ਗੁਰੂ ਸਾਹਿਬ ਦੇ ਸਥਾਨ ਦੁਬਾਰਾ ਬਣਨ। ਇਹੋ ਜਿਹੇ ਹੋਰ ਗੁਰੂ ਸਥਾਨ Jeevay Sanjha Punjab ਆਪ ਜੀ ਨਾਲ ਸਾਂਝੇ ਕਰਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।